ਧਮਕੀਆਂ ਤੇ ਆਏ ਆਪ ਉਮੀਦਵਾਰ,
ਅੱਜ ਮੈਂ ਵੇਖਾਂਗਾ ਡੇਰਾ ਬਾਬਾ ਨਾਨਕ ਹਲਕੇ 'ਚ ਅਕਾਲੀ ਦਲ ਦਾ ਤੇ ਕਾਂਗਰਸ ਦਾ ਬਸਤਾ ਕਿਹੜਾ ਫੜਦਾ ਹੈ।
ਸਟੇਜ ਤੋਂ ਸਾਰੀਆਂ ਮਰਿਆਦਾ ਭੁੱਲੇ ਆਪ ਵਰਕਰ।
ਮੈਂ ਦੋ ਸਾਲ ਤਾਂ ਨਹੀਂ ਕਿਸੇ ਨੂੰ ਕੁਝ ਵੀ ਕਿਹਾ, ਪਰ ਇੱਕ ਗੱਲ ਸੁਣ ਲਓ, ਜਾਂਚ ਮੈਨੂੰ ਸਾਰੀ ਆ ਸਾਰੇ ਕੰਮ ਕਰਨ।
ਕੀ ਹੋ ਗਿਆ ਸੱਤਾ ਦਾ ਹੰਕਾਰ?
ਕਾਂਗਰਸ ਦਾ ਬਸਤਾ ਕਿਹੜਾ ਫੜਦਾ ਹੈ।
ਸੱਤਾ ਕਾ ਗਰੂਰ ਮਤ ਕਰਨਾ, ਅੱਜ ਤੇਰੀ ਹੈ ਤਾਂ ਕੱਲ ਮੇਰੀ ਹੋਗੀ। ਜੀ ਹਾਂ, ਸੱਤਾ ਦਾ ਨਸ਼ਾ ਵੀ ਮਾੜਾ ਹੈ ਤੇ ਹੰਕਾਰ ਵੀ। ਸਿਆਸੀ ਹਵਾ ਜੇ ਅੱਜ ਇੱਕ ਵੱਲ ਹੈ ਤਾਂ ਕੱਲ ਜ਼ਰੂਰ ਦੂਜੇ ਵੱਲ ਹੋਏਗੀ। ਅਸੀਂ ਅੱਗੇ ਵਧੀਏ, ਪਰ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਇਹ ਵੀਡੀਓ ਵਿਖਾਉਣੇ ਆ।
ਖਲੋ ਕੇ ਗੱਲ ਕਰਨ ਲੱਗਾ। ਅੱਜ ਮੈਂ ਵੇਖਾਂਗਾ ਡੇਰਾ ਬਾਬਾ ਨਾਨਕ ਹਲਕੇ 'ਚ ਅਕਾਲੀ ਦਲ ਦਾ ਤੇ ਕਾਂਗਰਸ ਦਾ ਬਸਤਾ ਕਿਹੜਾ ਫੜਦਾ ਹੈ। ਮੈਂ ਦੋ ਸਾਲ ਤਾਂ ਨਹੀਂ ਕਿਸੇ ਨੂੰ ਕੁਝ ਵੀ ਕਿਹਾ, ਪਰ ਇੱਕ ਗੱਲ ਸੁਣ ਲਓ, ਜਾਂਚ ਮੈਨੂੰ ਸਾਰੀ ਆ ਸਾਰੇ ਕੰਮ ਕਰਨ ਦੀ। ਫਿਰ ਮੈਨੂੰ ਕੋਈ ਜਿੰਨਾ ਮਰਜ਼ੀ ਮਾੜਾ ਚੰਗਾ ਕਹੇ ਕਿ ਉਹਨੇ ਬੜਾ ਧੱਕਾ ਕਰਾਇਆ, ਫਿਰ ਮੈਂ ਉਹ ਉਹਨੂੰ ਕਰਕੇ ਵਿਖਾਊਂਗਾ ਜਿਹੜਾ ਉਹਨੇ ਅੱਜ ਤੱਕ ਸਮਾਂ ਨਾ ਦੇਖਿਆ, ਉਹ ਵੀ ਕਰਕੇ ਵਿਖਾਊਂਗਾ। ਆ ਤਾਂ ਹੀ ਮੈਂ ਬੋਲਣ ਡਿਆ ਨਾ ਲਾਈਵ ਚਲਾਉਣ ਡਿਆ ਨਾ, ਮੈਂ ਤਾਂ ਬੋਲਣ ਡਿਆ ਕਿ ਉਹ ਜਿਹੜੇ ਘਰਾਂ 'ਚ ਬੈਠੇ ਉਹ ਵੀ ਸੁਣ ਲੈਣ ਮੇਰੀ ਗੱਲ।
ਇਹ ਧਮਕੀਆਂ ਨੇ ਆਮ ਆਦਮੀ ਪਾਰਟੀ ਦੇ ਡੇਰਾ ਬਾਬਾ ਨਾਨਕ ਤੋਂ ਇੰਚਾਰਜ ਗੁਰਦੀਪ ਰੰਧਾਵਾ ਦੀਆਂ, ਜੋ ਪ੍ਰਚਾਰ ਕਰ ਰਹੇ ਸਨ। ਫਿਰ ਉਹ ਕਾਂਗਰਸ ਤੇ ਅਕਾਲੀ ਦਲ ਦਾ ਬਸਤਾ ਚੁੱਕਣ ਵਾਲਿਆਂ ਨੂੰ ਧਮਕੀਆਂ ਦੇ ਰਹੇ ਨੇ, ਉਹ ਵੀ ਉਦੋਂ ਜਦੋਂ ਉਹਨਾਂ ਨੂੰ ਪਤਾ ਸੀ ਕਿ ਲਾਈਵ ਚੱਲ ਰਿਹਾ।
ਫਿਰ ਮੈਨੂੰ ਕੋਈ ਜਿੰਨਾ ਮਰਜ਼ੀ ਮਾੜਾ ਚੰਗਾ ਕਹੇ ਕਿ ਉਹਨੇ ਬੜਾ ਧੱਕਾ ਕਰਾਇਆ, ਫਿਰ ਮੈਂ ਉਹ ਉਹਨੂੰ ਕਰਕੇ ਵਿਖਾਊਂਗਾ ਜਿਹੜਾ ਉਹਨੇ ਅੱਜ ਤੱਕ ਸਮਾਂ ਨਾ ਦੇਖਿਆ, ਉਹ ਵੀ ਕਰਕੇ ਵਿਖਾਊਂਗਾ। ਆ ਤਾਂ ਹੀ ਮੈਂ ਬੋਲਣ ਡਿਆ ਨਾ ਲਾਈਵ ਚਲਾਉਣ ਡਿਆ ਨਾ, ਮੈਂ ਤਾਂ ਬੋਲਣ ਡਿਆ ਕਿ ਉਹ ਜਿਹੜੇ ਘਰਾਂ 'ਚ ਬੈਠੇ ਉਹ ਵੀ ਸੁਣ ਲੈਣ ਮੇਰੀ ਗੱਲ।
ਵਿਰੋਧੀਆਂ ਨੂੰ ਧਮਕਾਇਆ ਤਾਂ ਅਕਾਲੀ ਦਲ ਨੇ ਇਸ ਵੀਡੀਓ ਨੂੰ ਲੈ ਕੇ ਚੋਣ ਕਮਿਸ਼ਨ ਕੋਲ ਸ਼ਿਕਾਇਤ ਕਰ ਦਿੱਤੀ, ਨੋਟਿਸ ਲੈਣ ਲਈ ਕਹਿ ਦਿੱਤਾ।
ਦਾ ਮੈਂ ਸਮਝਦਾ ਕਿ ਇੱਕ ਜ਼ਿਆਦਤੀ ਹੈ, ਧਮਕੀ ਹੈ ਕਿ ਜੇ ਤੁਸੀਂ ਹੁਕਮਰਾਨ ਪਾਰਟੀ ਦੇ ਹੋ ਤੇ ਇਹਦਾ ਮਤਲਬ ਇਹ ਹੈ ਕਿ ਇੱਥੇ ਗੁੰਡਾ ਰਾਜ ਚੱਲੂਗਾ, ਇੱਥੇ ਜੰਗਲ ਦਾ ਰਾਜ ਚੱਲੂਗਾ। ਕਿ ਹਿੱਕ ਠੋਕ ਕੇ ਤੁਸੀਂ ਕਹਿ ਰਹੇ ਹੋ ਵੀ ਮੈਂ ਰੂਲਿੰਗ ਪਾਰਟੀ ਦਾ ਤੇ ਅਸੀਂ ਦੇਖਾਂਗੇ ਕਿ ਅਕਾਲੀ ਤੇ ਕਾਂਗਰਸੀ ਬੂਥ ਕਿੱਦਾਂ ਲਾਉਂਦੇ, ਤੁਸੀਂ ਕਿੱਦਾਂ ਰੋਕ ਲੋਗੇ ਲੋਕਤੰਤਰ?
ਗੁਰਦਾਸਪੁਰ ਤੋਂ ਉਮੀਦਵਾਰ ਸ਼ੈਰੀ ਕਲਸੀ ਦੇ ਹੱਕ ਵਿੱਚ ਭੁਗਤਣ ਲਈ ਧਮਕੀਆਂ ਦੇ ਰਹੇ ਇਸ ਲੀਡਰ ਦੀ ਤੁਸੀਂ ਵੀਡੀਓ ਤਾਂ ਸੁਣੀ, ਹੁਣ ਦੂਜੇ ਲੀਡਰ ਦੀ ਆਡੀਓ ਵੀ ਸੁਣੋ, ਜਿਸ ਵਿੱਚ ਉਹ ਆੜ੍ਹਤੀਆਂ ਨੂੰ ਧੱਕੇ ਨਾਲ ਮੰਡੀ ਵਿੱਚ ਬੁਲਾ ਰਿਹਾ ਹੈ ਤੇ ਨਾਲ ਹੀ ਧਮਕੀ ਦੇ ਰਿਹਾ ਹੈ ਕਿ ਜੇ ਉਹ ਸ਼ੈਰੀ ਕਲਸੀ ਦੇ ਹੱਕ ਵਿੱਚ ਬੁਲਾਈ ਇਸ ਮੀਟਿੰਗ ਵਿੱਚ ਨਾ ਆਏ ਤਾਂ ਆਪਣਾ ਹਿਸਾਬ ਲਗਾ ਲੈਣ, ਕਿਉਂਕਿ ਉਹ ਡਾਇਰੀ ਚੱਕੀ ਫਿਰਦੇ ਨੇ। ਅਕਾਲੀ ਦਲ ਦੇ ਉਮੀਦਵਾਰ ਦਲਜੀਤ ਚੀਮਾ ਨੇ ਇਸ ਆਡੀਓ ਨੂੰ ਆਮ ਆਦਮੀ ਪਾਰਟੀ ਦੀ ਗੁੰਡਾਗਰਦੀ ਕਰਾਰ ਦਿੱਤਾ ਹੈ।
ਆ ਹੁਣ ਇੱਕ ਮੇਰੇ ਕੋਲ ਹੋਰ ਆਡੀਓ ਹੋਈ ਹੈ, ਮਾਰਕੀਟ ਕਮੇਟੀ ਕਲਾਨੌਰ ਦਾ ਚੇਅਰਮੈਨ ਹੈ ਰਣਜੀਤ ਸਿੰਘ ਬਾਠ, ਉਹ ਆੜ੍ਹਤੀਆਂ ਨੂੰ ਕਹਿ ਰਿਹਾ ਵੀ ਅਸੀਂ ਫਲਾਣੇ ਸ਼ੈੱਡ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਸ਼ੈਰੀ ਕਲਸੀ, ਵੀ ਉਹ ਆ ਰਿਹਾ ਤੁਹਾਡੀਆਂ ਮੁਸ਼ਕਲਾਂ ਸੁਣਨ ਵਾਸਤੇ ਤੇ ਤੁਸੀਂ ਉੱਥੇ ਪਹੁੰਚੋ। ਨਾਲ ਕਹਿ ਰਿਹਾ ਕਿ ਅਸੀਂ ਕਾਪੀ ਲਾ ਲਈ ਆ, ਜਿਹੜਾ ਨਹੀਂ ਪਹੁੰਚਿਆ ਫਿਰ ਉਹਨੂੰ ਅਸੀਂ ਦੇਖਾਂਗੇ। ਮੈਂ ਤੁਹਾਨੂੰ ਸੁਣਾਉਣਾ, ਤੁਸੀਂ ਆਪ ਸੁਣੋ।
ਸਭਾ ਦੇ ਇੱਥੋਂ ਕੈਂਡੀਡੇਟ ਦਿੱਤੇ ਨੇ ਪਾਰਟੀ ਨੇ, ਆਮ ਆਦਮੀ ਪਾਰਟੀ ਨੇ, ਉਹ ਸਾਡੇ ਕੋਲ ਪਹੁੰਚ ਰਹੇ ਨੇ ਆੜ੍ਹਤੀਆਂ ਦੀਆਂ, ਕਿਸਾਨਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ। ਅਸੀਂ ਬਾਰਿਸ਼ ਦਾ ਕਰਕੇ ਮੰਡੀ ਦੇ ਵਿੱਚ ਪ੍ਰੋਗਰਾਮ ਨਹੀਂ ਰੱਖਿਆ, ਅਸੀਂ ਪ੍ਰੋਗਰਾਮ ਭਜਨ ਦੇ ਸ਼ੈੱਡ ਦੇ ਵਿੱਚ ਰੱਖਿਆ ਮੰਡੀ ਦੇ ਸਾਹਮਣੇ। ਮੇਰੀ ਸਾਰੇ ਵੀਰਾਂ ਨੂੰ ਬੇਨਤੀ, ਆੜ੍ਹਤੀ ਆੜ੍ਹਤੀਆਂ ਨੂੰ ਵੀ ਇੱਥੇ ਆਓ। ਜਿਹੜਾ ਵੀਰ ਮੇਰਾ ਨਾਂ ਆਇਆ ਇੱਥੇ ਆੜ੍ਹਤੀ, ਅਸੀਂ ਕਾਪੀ ਲਾਈ ਹੈ, ਨੋਟ ਕਰ ਰਹੇ ਹਾਂ, ਅਸੀਂ ਫਿਰ ਆਪਣੇ ਤਰੀਕੇ ਦੇ ਨਾਲ ਕੰਮ ਕਰਾਂਗੇ। ਠੀਕ ਹੈ ਜੀ, ਇਸ ਨੂੰ ਗੌਰ ਦੇ ਨਾਲ ਮੇਰੇ ਮੈਸੇਜ ਨੂੰ ਮੇਰੇ ਵੀਰ ਲੈਣਾ। ਠੀਕ ਹੈ ਜੀ, ਇੱਥੇ ਸਾਰੇ ਪਹੁੰਚੋ ਪੰਜ ਮਿੰਟ ਤੋਂ ਪਹਿਲਾਂ ਪਹਿਲਾਂ।
ਜਿਹੜਾ ਇੱਥੇ ਨਾ ਆਇਆ ਉਹਨੂੰ ਅਸੀਂ ਆਪਣੇ ਤਰੀਕੇ ਨਾਲ ਦੇਖਾਂਗੇ। ਇਹ ਬਦਮਾਸ਼ੀ ਹੋ ਰਹੀ ਹੈ।
ਇਹ ਪਹਿਲਾ ਮੌਕਾ ਨਹੀਂ ਜਦੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਅਜਿਹੇ ਬਿਆਨ ਸਾਹਮਣੇ ਆਏ ਹੋਣ। ਇਸ ਤੋਂ ਪਹਿਲਾਂ ਲਾਲਜੀਤ ਭੁੱਲਰ ਦੇ ਵੀ ਸਟੇਜ ਤੋਂ ਵਿਗੜੇ ਬੋਲ ਸੁਣਨ ਨੂੰ ਮਿਲੇ ਸਨ। ਹੁਣ ਸਵਾਲ ਇਹ ਹੈ ਕਿ ਸੱਤਾ ਦੇ ਨਸ਼ੇ ਵਿੱਚ ਡੁੱਬੇ ਹੋਏ ਅਜਿਹੇ ਵਰਕਰਾਂ ਤੇ ਕਾਰਵਾਈ ਕਦੋਂ ਹੋਏਗੀ? ਕਦੋਂ ਇਹ ਸ਼ਰੇਆਮ ਧਮਕੀਆਂ ਦਾ ਸਿਲਸਿਲਾ ਬੰਦ ਹੋਏਗਾ? ਇੱਕ ਪਾਸੇ ਚੋਣ ਜ਼ਾਬਤਾ ਲੱਗਿਆ ਹੋਇਆ ਹੈ ਤੇ ਦੂਜੇ ਪਾਸੇ ਅਜਿਹੇ ਬਿਆਨ। ਸੀਐਮ ਸਾਹਿਬ, ਇੱਕ ਵਾਰ ਇਹਨਾਂ ਲੀਡਰਾਂ ਬਾਰੇ ਵੀ ਕੁਝ ਬੋਲੋ ਅਤੇ ਸਮਝਾਓ ਕਿ ਅਜਿਹੇ ਬਿਆਨ ਸ਼ੋਭਾ ਨਹੀਂ ਦਿੰਦੇ। Bureau report, P T C news.